ਯਾਦਵਿੰਦਰਾ ਕੰਪਲੈਕਸ ਪਟਿਆਲਾ ਵਿਖੇ ਲਾਇਰ ਚੈਂਬਰ ਡਿਸਟ੍ਰਿਕਟ ਪਟਿਆਲਾ ਵੱਲੋਂ ਬਾਰ ਐਸੋਸੀਏਸ਼ਨ ਪਟਿਆਲਾ ਵੱਲੋਂ ਅੱਜ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸੈਂਕੜੇ ਦੀ ਸੰਖਿਆ ਦੇ ਵਿੱਚ ਵਕੀਲ ਸਹਿਬਾਨ ਆਪਣੇ ਨ- ਪਰਿਵਾਰਾਂ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ।
ਜਦੋਂ ਇਹ ਆਉਂਦੀ ਹੈ ਲੋਹੜੀ, ਬੜਾ ਜੀ ਲਾਉਂਦੀ ਹੈ ਲੋਹੜੀ। ਇਹ ਰਾਗ ਮਲਾਰਾਂ ਦੀ ਲੋਹੜੀ, ਇਹ ਮੁਹੱਬਤ ਪਿਆਰਾਂ ਦੀ ਲੋਹੜੀ। ਆਓ ਖੁਸ਼ੀਆਂ ਦਾ ਤਿਉਹਾਰ ਮਨਾਈਏ, ਧੀਆਂ ਪੁੱਤਰਾਂ ਦਾ ਫਰਕ ਮਿਟਾ ਕੇ ਲੋਹੜੀ ਦਾ ਤਿਉਹਾਰ ਮਨਾਈਏ। ਮੇਰੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਜਿਹੜੇ ਵੀ ਸਾਡੇ ਦੇਸ਼ ਤੋਂ ਵਿਦੇਸ਼ਾਂ ਵਿੱਚ ਰਹਿੰਦੇ ਭੈਣ ਭਰਾ ਨੇ, ਉਹਨਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹਰੇਕ ਦਾ ਪਰਿਵਾਰ ਦਾ ਵਾਧਾ ਹੋਵੇ, ਪਰਮਾਤਮਾ ਹਮੇਸ਼ਾ ਹਰੇਕ ਦੇ ਸਿਰ ਤੇ ਹੱਥ ਰੱਖੇ, ਹਰੇਕ ਦਿਨ ਦੁਗਣੀ ਚਾਰ ਦੁਗਣੀ ਤਰੱਕੀ ਕਰੇ, ਪਰਮਾਤਮਾ ਹਰੇਕ ਦੇ ਪਰਿਵਾਰ ਵਿੱਚ ਵਾਧਾ ਬਖਸ਼ੇ, ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਸੋ ਮੇਰੇ ਵੱਲੋਂ ਫਿਰ ਇੱਕ ਵਾਰ ਲੋ- ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਬਾਰ ਦੇ ਵਿੱਚ ਖੂਬਸੂਰਤ ਪ੍ਰੋਗਰਾਮ ਮਨਾ ਰਹੇ ਹਾਂ, ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ। ਸਾਡਾ ਪਰਿਵਾਰ ਇਕੱਠਾ ਹੋਇਆ ਵਕੀਲ ਸਾਹਿਬਾਨਾਂ ਦਾ, ਸੋ ਅਸੀਂ ਬੜੇ ਰਾਗ ਮਲਾਰਾਂ ਨਾਲ, ਖੁਸ਼ੀ ਚਾਵਾਂ ਨਾਲ ਇਹ ਲੋਹੜੀ ਮਨਾ ਰਹੇ ਹਾਂ। ਸੋ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ।